ਹਾਂ ਬਾਬਾ ਜੀ, ਇਸ ਨਗਰ ਕੀਰਤਨ ਬਾਰੇ ਦੱਸੋ ਕੁਛ ਮਾੜਾ ਮੋਟਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਹਰ ਸਾਲ ਦੀ ਤਰ੍ਹਾਂ ਸ਼ਹਿਰ ਭੀਖੀ ਵੱਲੋਂ ਜੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪਾਵਨ ਪਵਿੱਤਰ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਜੋ ਅਖੰਡ ਪਾਠ, ਨਗਰ ਕੀਰਤਨ, ਗੁਰਮਤਿ ਸਮਾਗਮ ਕੀਤੇ ਜਾਂਦੇ ਆ। ਸੋ ਅੱਜ ਇਹ ਗੁਰਮਤਿ ਸਮਾਗਮ ਨੇ ਜਿਹੜੇ ਉਹ ਸ਼ੁਰੂ ਹੋਏ ਨੇ। ਅੱਜ 30 ਤਰੀਕ ਨੂੰ ਅਖੰਡ ਪਾਠ ਦੀ ਆਰੰਭਤਾ ਹੋਈ ਹੈ ਔਰ ਨਗਰ ਕੀਰਤਨ ਦੇ ਨਾਲ ਹੋਈ ਹੈ। ਹੁਣ ਇਹ ਨਗਰ ਕੀਰਤਨ ਸਾਰੇ ਭੀਖੀ ਸ਼ਹਿਰ ਦੇ ਵਿੱਚ ਪੜਾਅ ਦਰ ਪੜਾਅ ਹੁੰਦਾ ਹੋਇਆ ਸ਼ਾਮ ਨੂੰ ਤਕਰੀਬਨ 7-8 ਵਜੇ ਸਮਾਪਤੀ ਹੋਵੇਗਾ। ਔਰ ਅੱਜ 30 ਤਰੀਕ ਹੈ, ਕੱਲ੍ਹ ਨੂੰ 31 ਤਰੀਕ ਨੂੰ ਸ਼ਾਮ ਦੇ ਦੀਵਾਨ ਨੇ 7 ਤੋਂ 9 ਔਰ ਪਰਸੋਂ ਨੂੰ ਭੋਗ ਪਾਏ ਜਾਣਗੇ ਅਖੰਡ ਪਾਠਾਂ ਦੇ ਔਰ ਭੋਗ ਤੋਂ ਉਪਰੰਤ ਵੀ ਰਾਤ ਦਾ ਦੀਵਾਨ ਹੋਵੇਗਾ, ਜਿਹਦੇ ਵਿੱਚ ਗੁਰਮਤਿ ਦੀਆਂ ਵਿਚਾਰਾਂ ਔਰ ਸਤਿਗੁਰੂ ਰਵਿਦਾਸ ਮਹਾਰਾਜ ਦਾ ਇਤਿਹਾਸ ਹੈ ਜਿਹੜਾ ਉਹ ਵਿਸਥਾਰ ਦੇ ਨਾਲ ਸੁਣਾਇਆ ਜਾਵੇਗਾ। ਸੋ ਸਾਰੀਆਂ ਸੰਗਤਾਂ ਬੜੀ ਤਹਿ ਦਿਲੋਂ ਜਿਹੜੇ ਇਹ ਸੇਵਾ ਕਰ ਰਹੀਆਂ ਨੇ, ਭੀਖੀ ਦੀਆਂ ਸੰਗਤਾਂ ਰਲ ਮਿਲ ਕਰ ਤਨ ਕਰਕੇ, ਮਨ ਕਰਕੇ, ਧਨ ਕਰਕੇ ਹਿੱਸੇ ਪਾ ਰਹੀਆਂ ਨੇ ਔਰ ਆਪਣਾ ਜੀਵਨ ਆ ਜਿਹੜਾ ਉਹ ਸਫਲਾ ਕਰ ਰਹੀਆਂ ਨੇ।